ਕਿ ਪਿੱਪਲ ਦੇ ਪੱਤਿਆਂ ਵੇ ਰਾਹ ਪੁੱਛ ਕੇ ਦੱਸ ਹਵਾਵਾਂ ਨੂੰ, ਜਦ ਪੁੱਤ ਘਰ ਨਾ ਪਰਤਣ ਤਾਂ ਹਰ ਸਾਹ ਔਖਾ ਲੱਗਦਾ ਮਾਵਾਂ ਨੂੰ। ਪਿੱਪਲ ਦੇ ਪੱਤਿਆਂ ਵੇ ਗੱਲ ਉੱਥੇ ਹੀ ਖੜੀ ਹੈ, ਇੱਕ ਬੇਬਸ ਪਿਓ ਤੋਂ ਪੁੱਛੋ ਤਾਂ ਸੀਨੇ ਵਿੱਚ ਪੀੜ ਬੜੀ ਹੈ, ਸੀਨੇ ਵਿੱਚ ਪੀੜ ਬੜੀ ਹੈ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ ਸਾਥੀਓ। ਵੀਰ ਰਣਜੀਤ ਜੀ ਰੱਕੜਾ ਢਾਹਾਂ ਤੋਂ ਇੱਕ ਫਰਿਆਦ ਲੈ ਕੇ ਆਏ ਆ। ਬੜੀ ਸੁੱਖੀ ਸਾਂਦੀ ਪਰਿਵਾਰ ਚੱਲ ਰਿਹਾ ਸੀ, ਲੇਕਿਨ ਹੁਣ ਜ਼ਿੰਦਗੀ 'ਚ ਇੱਕ ਤੂਫਾਨ ਆ ਗਿਆ। ਇਹ ਤੂਫਾਨ ਪਹਿਲਾਂ ਵੀ ਆਇਆ ਸੀ ਤੇ ਇਸੇ ਥਾਂ ਤੋਂ ਖੜ ਕੇ ਅਸੀਂ ਵੀਡੀਓ ਪਾਈ ਸੀ। ਉਸ ਤੋਂ ਬਾਅਦ ਇਹ ਜਿਹੜਾ ਬੇਟਾ ਹੈ ਇਹਨਾਂ ਦਾ, ਦਵਿੰਦਰ ਆਸ਼ੂਮਾਨ ਇਹਨੂੰ ਕਹਿੰਦੇ ਆ, ਇਹ ਕੁਰੂਕਸ਼ੇਤਰਾ ਤੋਂ ਮਿਲਿਆ ਸੀ। 4 ਸਾਲ ਪਹਿਲਾਂ ਦੀ ਗੱਲ ਹੈ। ਹੁਣ ਇੱਕ ਵਾਰ ਫਿਰ ਤੋਂ ਰਣਜੀਤ ਜੀ ਬਹੁਤ ਪਰੇਸ਼ਾਨ ਨੇ, ਬੇਬਸ ਨੇ। ਜਿਹੜਾ ਇਹਨਾਂ ਦਾ ਬੇਟਾ ਆ ਉਹ ਘਰੋਂ ਪਤਾ ਨਹੀਂ ਕਿੱਥੇ ਚਲਾ ਗਿਆ। ਥੋੜਾ ਰੱਬ ਵੱਲੋਂ ਜਿਵੇਂ ਆਪਾਂ ਕਹਿੰਦੇ ਆ ਕਿ ਸਪੈਸ਼ਲ ਬੱਚਾ ਆ ਉਹ, ਇੰਨੀ ਗੱਲ ਦੀ ਬਹੁਤੀ ਸਮਝ ਨਹੀਂ ਹੈ। ਆਪਣੀ ਮੰਮੀ ਨੂੰ ਕਹਿੰਦਾ ਕਿ ਮੈਂ ਬਾਹਰ ਖੇਡਣ ਚੱਲਾਂ, ਔਰ ਉਸ ਤੋਂ ਬਾਅਦ ਕਿਸ ਦੇ ਸਾਈਕਲ ਤੇ ਬਹਿੰਦਾ, ਸਾਈਕਲ ਆਪ ਚਲਾਉਂਦਾ। ਕੈਮਰੇ ਤੱਕ ਇੱਥੋਂ ਤੱਕ ਹੀ ਤਸਵੀਰਾਂ ਇਹਨਾਂ ਕੋਲ ਪਹੁੰਚੀਆਂ। ਉਸ ਤੋਂ ਬਾਅਦ ਬਿਲਕੁਲ ਨਹੀਂ ਪਤਾ ਕਿ ਆਸ਼ੂ ਕਿੱਥੇ ਗਿਆ। ਇਹ ਬੇਬਸ ਨੇ, ਤਕਲੀਫ 'ਚ ਨੇ ਔਰ ਦਿਲ ਵਿੱਚ ਪੀੜ ਬਹੁਤ ਹੈ। ਇੱਥੇ ਵੀ ਜਦੋਂ ਅਸੀਂ ਮਿਲੇ ਇਹਨਾਂ ਨੂੰ ਤਾਂ ਇਹਨਾਂ ਦੇ ਹੰਝੂ ਜਿਹੜੇ ਅੱਖ 'ਚੋਂ ਕਿਰਦੇ ਪਏ ਸੀਗੇ। ਤੁਸੀਂ ਇੱਕ ਪਿਓ ਦੇ ਦਿਲ ਦਾ ਦਰਦ ਸਮਝ ਸਕਦੇ ਹੋ। ਪਿਓ ਲਈ ਉਹਦਾ ਪੁੱਤ ਉਹਦਾ ਸਭ ਕੁਝ ਹੁੰਦਾ, ਉਹਦਾ ਅਗਲਾ ਵਾਰਸ ਜਿਹੜਾ ਹੁੰਦਾ ਉਹ ਪੁੱਤ ਹੁੰਦਾ, ਉਹਦੇ ਨਾਲ ਦਿਲ ਜੁੜਿਆ, ਆਂਦਰਾਂ ਜੁੜੀਆਂ ਹੁੰਦੀਆਂ। ਮੈਂ ਜਿੰਨੇ ਸ਼ਬਦ ਕਵਾਂ ਸ਼ਬਦ ਬੌਨੇ ਪੈ ਜਾਣੇ ਆ ਇਹਨਾਂ ਦੇ ਅਹਿਸਾਸ ਅੱਗੇ। ਇਹਨਾਂ ਦੀਆਂ ਰੋਂਦੀਆਂ ਅੱਖਾਂ ਜਿਹੜੀਆਂ ਆ ਕੱਲੀ ਕੱਲੀ ਗੱਲ ਨੂੰ ਬਿਆਨ ਕਰ ਰਹੀਆਂ। ਤਾਂ ਇਹਦੀ ਤਸਵੀਰ ਪਛਾਣੋ ਛੋਟੇ ਵੀਰ ਦੀ। ਪਹਿਲਾਂ ਵੀ ਤੁਸੀਂ ਮਦਦ ਕੀਤੀ ਹੈ ਤੇ ਕੁਰੂਕਸ਼ੇਤਰਾ ਦੇ ਕੋਲੋਂ ਇਹਦੇ ਬਾਰੇ ਜਾਣਕਾਰੀ ਮਿਲੀ ਸੀ ਤਾਂ ਉੱਥੋਂ ਲੈ ਕੇ ਆਏ ਸੀ ਪੁੱਤ ਨੂੰ ਵਾਪਸ। ਹੁਣ 4 ਸਾਲ ਬਾਅਦ ਫੇਰ ਪੁੱਤ ਗੱਭਰੂ ਹੋਇਆ, ਜਵਾਨ ਹੋਇਆ, ਮਾਪੇ ਨੂੰ ਲੱਗਦਾ ਕਿ ਹੌਲੀ ਹੌਲੀ ਠੀਕ ਹੋ ਜਾਏਗਾ ਸਾਰਾ ਕੁਝ, ਲੇਕਿਨ ਜਦ ਇਸ ਤਰੀਕੇ ਫਿਰ ਘਰੋਂ ਬਿਨਾਂ ਦੱਸੇ ਕਿਤੇ ਚਲਾ ਗਿਆ, ਕਿਉਂਕਿ ਮਨ ਦੇ ਮੌਜੀ ਹੁੰਦੇ ਆ ਸਪੈਸ਼ਲ ਬੱਚੇ, ਘਰੋਂ ਚਲਾ ਗਿਆ ਤਾਂ ਇਹਨਾਂ ਦੀ ਤਕਲੀਫ, ਇਹਨਾਂ ਦੇ ਮਨ ਦੀ ਪੀੜ, ਜੋ ਇਹਨਾਂ ਦਾ ਦਰਦ ਆ ਉਹ ਅਸੀਂ ਸਮਝਣਾ ਤੇ ਇਹਨਾਂ ਦੀ ਮਦਦ ਕਰਨੀ ਹੈ। ਜੀ ਭਾਜੀ।
ਸਰ ਜੀ, ਮੈਂ ਰਣਜੀਤ ਸਿੰਘ, ਪਿੰਡ ਰਕੜਾ ਢਾਹਾਂ ਤੋਂ ਹਾਂ।
ਜੀ।
ਮੇਰਾ ਬੇਟਾ ਦਵਿੰਦਰ ਸਿੰਘ ਜੋ ਕੱਲ ਉਮਰ 18 ਸਾਲ ਹੋ ਗਈ।
ਉਮਰ ਕਿੰਨੀ ਹੈ? 18 ਸਾਲ।
ਕੱਲ ਤਕਰੀਬਨ 3:15 ਵਜੇ ਆਪਣੀ ਮੰਮੀ ਨੂੰ ਕਹਿੰਦਾ, ਮੰਮੀ ਮੈਂ ਬਾਹਰ ਖੇਡਣ ਲੱਗਾ ਆ, ਵੀ ਤੂੰ ਵੀ ਚੱਲ ਪੋਚਾ ਲਾ ਕੇ ਘਰ ਨੂੰ ਬਾਹਰ ਆ ਜਾਈਂ। ਬਸ ਉਹ ਕਹਿੰਦੀ ਠੀਕ ਆ। ਉਹ ਬਾਹਰ ਖੇਡਦੇ ਪਤਾ ਨਹੀਂ ਸਾਈਕਲ ਕਿਹਦਾ ਚੱਕਿਆ ਕਿਹਦਾ ਨਹੀਂ ਜੀ, ਉੱਥੋਂ ਚੱਕ ਕੇ ਉਹ ਸਾਈਕਲ 'ਤੇ ਜਾਂਦਾ ਦੇਖਿਆ ਇਕੱਲਾ ਹੀ।
ਖੇਡਦਾ ਕਿਹਦੇ ਨਾਲ ਸੀਗਾ ਜੀ?
ਜਿੱਦਾਂ ਨਾ ਬਾਹਰ ਸਾਡੇ ਡੈਥ ਹੋਈ ਹੈ ਤਾਏ ਦੇ ਮੁੰਡੇ ਦੀ, ਉੱਦਾਂ ਬੈਠੇ ਹੁੰਦੇ ਉੱਥੇ ਹਾਲ 'ਚ, ਉੱਥੇ ਚੱਲ ਜਾਂਦਾ ਆ, ਉੱਥੋਂ ਬਹਿ ਕੇ ਉਹਨੂੰ ਚਾਹ ਪਾਣੀ ਪਿਲਾਉਂਦਾ, ਜੋ ਕਰਦਾ ਆ। ਉੱਥੋਂ ਬਸ ਇੱਦਾਂ ਹੀ ਜਦ ਦੇਖਿਆ ਉੱਥੇ ਕੋਈ ਵੀ ਨਹੀਂ ਸੀ, ਤਾਂ ਉਹ ਕੈਮਰੇ 'ਚ ਦੇਖਿਆ ਸੀ ਤਾਂ 3:15, 3:13 ਦੇ ਕਰੀਬ ਉਸ ਕੈਮਰੇ ਦੇ ਵਿੱਚੋਂ ਸਾਈਕਲ 'ਤੇ ਜਾਂਦਾ ਦਿਖਦਾ ਆ। ਉਹਦੇ ਬਾਅਦ 'ਚ ਅਸੀਂ ਕੈਮਰੇ ਤੇ ਤਿੰਨ ਚਾਰ ਜਗ੍ਹਾ ਚੈੱਕ ਕੀਤੇ, ਪਰ ਨਹੀਂ ਕਿਸੇ ਪਾਸੇ ਮਿਲਿਆ ਵੀ।
ਨਹੀਂ, ਪਿੰਡੋਂ ਪਿੰਡ ਦਾ ਜਿਵੇਂ ਮੰਨ ਲਓ ਹੱਦ ਆ ਜਿਹੜੀ ਜਾਂ ਸਟਾਰਟਿੰਗ ਆ, ਬੱਸ ਅੱਡਾ ਹੁੰਦਾ, ਉੱਥੇ ਕੀ ਕੈਮਰੇ ਚੈੱਕ ਕੀਤੇ ਆ?
ਹਾਂਜੀ, ਹਾਂਜੀ। ਨਹੀਂ, ਉੱਥੇ ਕੈਮਰਾ ਕੋਈ ਨਹੀਂ ਹੈਗਾ ਜੀ, ਨਹੀਂ।
ਲੱਗਿਆ ਹੀ ਨਹੀਂ।
ਹਾਂਜੀ,
ਕੋਈ ਬੱਸਾਂ ਬੁੱਸਾਂ ਵਾਲੇ ਨੂੰ ਪੁੱਛਿਆ ਜਾਂ ਕੋਈ ਦੁਕਾਨਦਾਰਾਂ ਨੂੰ ਪੁੱਛਿਆ?
ਨਹੀਂ, ਕਿਸੇ ਨੂੰ ਨਹੀਂ ਪੁੱਛਿਆ, ਬਸ ਉਹ ਸਾਈਕਲ 'ਤੇ ਜਾਂਦਾ ਦੇਖਿਆ ਸੀ। ਮਗਾਹਾਂ ਦੇ ਕੈਮਰੇ 'ਚ ਕਿਤੇ ਨਹੀਂ ਆਇਆ। ਉਸ ਵੇਲੇ ਨਾ ਬੱਚਿਆਂ ਦੀ ਛੁੱਟੀ ਹੋ ਰਹੀ ਹੈ ਸਕੂਲੇ ਸਰਕਾਰੀ 'ਚ, ਤਾਂ ਪਤਾ ਨਹੀਂ ਉਹਨਾਂ ਬੱਚਿਆਂ ਦੇ ਵਿੱਚ ਕਿਤੇ ਨਾਲ ਸਾਈਕਲਾਂ 'ਤੇ ਉਹਨਾਂ ਦੇ ਨਾਲੇ ਨਿਕਲ ਗਿਆ, ਪਰ ਦਿਖਦਾ ਨਹੀਂ ਹੈ ਕਿਤੇ ਵੀ ਉਹ ਜੀ।
ਪਤਾ ਨਹੀਂ ਲੱਗ ਰਿਹਾ।
ਹਾਂਜੀ, ਸਾਰੇ ਉਹ ਲੱਭਦੇ ਫਿਰਦੇ ਸਾਰੇ ਜੀ।
ਕੋਈ ਰਿਸ਼ਤੇਦਾਰਾਂ ਨੂੰ ਪੁੱਛਿਆ? ਤੇ ਪੈਸੇ ਕਿੰਨੇ ਕੋਲ ਉਹਦੇ?
ਕੋਈ ਪੈਸਾ ਨਹੀਂ ਜੀ, 1 ਰੁਪਈਆ ਵੀ ਕੋਲ ਨਹੀਂ।
ਕੋਈ ਕੋਈ
20 ਰੁਪਏ ਸੀ, ਉਹਦੀ ਚੀਜ਼ ਲੈ ਕੇ ਦੁਕਾਨ ਵਾਲੇ ਪੁੱਛਿਆ, ਕਹਿੰਦਾ 20 ਰੁਪਏ ਦੀ ਪੂਰੀ ਚੀਜ਼ ਲੈ ਗਿਆ, ਕੋਈ ਕੁਛ ਨਹੀਂ ਲਿਆ, ਖਾਣ ਵਾਲੇ ਚਿਪਸ ਲਏ ਆ ਜਾਂ ਹੋਰ ਕੋਈ ਚੀਜ਼ ਲਈ, ਬਿਸਕੁਟ ਲਏ ਆ।
ਤੇ ਫੋਨ ਉਹਦੇ ਕੋਲ?
ਨਹੀਂ, ਕੋਈ ਫੋਨ ਨਹੀਂ ਹੈਗਾ ਜੀ।
ਕੱਪੜੇ ਕਿਹੜੇ ਪਾਏ ਸੀਗੇ ਜੀ?
ਕੱਪੜੇ ਵਾਈਟ ਕਲਰ ਦੀ ਟੀ-ਸ਼ਰਟ ਪਾਈ, ਕਮੀਜ਼ ਪਾਈ ਉਹ ਜੀ, ਜੀਨ ਦੀ ਪੈਂਟ ਆ, ਪੈਰਾਂ 'ਚ ਚੱਪਲਾਂ ਆ ਅਤੇ ਸਾਈਕਲ ਕੋਲ ਆ ਜੀ। ਉਹਦੇ ਮੂਹਰੇ ਫੌਜੀ ਕਲਰ ਦਾ ਝੋਲਾ ਲੱਗਿਆ ਸਾਈਕਲ 'ਤੇ ਜੀ।
ਤੇ ਕੋਈ ਜੈਕਟ ਜੁਕਟ ਪਾਈ ਹੈ ਇਹਦੀ ਸ਼ਰਟ ਤੇ ਪੈਂਟ ਦੇ ਨਾਲ?
ਕੋਈ ਜੈਕਟ ਨਹੀਂ, ਇੱਦਾਂ ਹੀ ਆ ਜੀ। ਹਾਂਜੀ, ਸ਼ਰਟ ਅਤੇ ਪੈਂਟ ਆ ਜੀ।
ਸਾਰੀ ਗੱਲ ਉਹਦਾ ਸਮਝਦਾ ਦਵਿੰਦਰ?
ਹਾਂਜੀ ਹਾਂਜੀ, ਬਿਲਕੁਲ ਜੀ, 12ਵੀਂ ਦੇ ਪੇਪਰ ਦੇ ਪ੍ਰੀ ਬੋਰਡ ਦੇ ਪੇਪਰ ਦੇ ਕੇ ਹਟਿਆ ਹੁਣੇ ਜੀ।
ਅੱਛਾ, ਪੇਪਰ ਦੇ ਕੇ ਹਟਿਆ, ਕਿਉਂਕਿ ਪਿਛਲੀ ਵਾਰ ਜਦੋਂ ਗੱਲ ਹੋਈ ਤੁਸੀਂ ਕਿਹਾ ਸੀ ਕਿ ਥੋੜਾ ਸਪੈਸ਼ਲ ਹੈ, ਮੌਜੀ ਹੈ ਥੋੜਾ, ਪਰ ਫਿਰ ਵੀ ਹੁਣ ਧਿਆਨ ਪੜ੍ਹਾਈ ਵੱਲ ਹੋ ਗਿਆ ਸੀ।
ਹਾਂਜੀ, ਪਲੱਸ। ਹਾਂਜੀ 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 ਹਾਂਜੀ, ਹੋ ਗਿਆ ਸੀ ਜੀ। ਦੂਆ ਪੜ੍ਹਦਾ ਸੀ, ਪਰ ਉਹ ਸਕੂਲੇ ਅਸੀਂ ਭੇਜੀਦਾ ਨਹੀਂ ਸੀ, ਇੱਦਾਂ ਪੇਪਰ ਪਵਾਈ ਦੇ ਸੀ। ਉਹ ਸਕੂਲ ਵਾਲੇ ਵੀ ਸਾਡੀ ਪੂਰੀ ਹੈਲਪ ਕਰਦੇ ਸੀ ਵੀ ਅਸੀਂ ਇਹਦੇ ਪੇਪਰ ਪਵਾ ਕੇ ਇਹਨੂੰ 12ਵੀਂ ਕਰਾਵਾਂਗੇ ਇਹਦੀ ਜਿੱਦਾਂ ਵੀ ਹੈ।
ਜੀ ਜੀ। ਤੇ ਕੋਈ ਤੁਸੀਂ ਤਾਂ ਨਹੀਂ ਦਬਕ ਦੁਬਕ ਦਿੱਤਾ?
ਅਤੇ ਨਹੀਂ, ਕੁਛ ਨਹੀਂ ਜੀ। ਮੈਂ ਤਾਂ ਕੱਲ੍ਹ ਮੈਂ ਅੱਗੇ 4 ਵਜੇ ਡਿਊਟੀ ਜਾਂਦਾ ਰਾਜਾ ਹੋਸਪਿਟਲ, ਮੈਂ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦਾ ਜੀ। ਤਾਂ ਉੱਥੇ ਮੈਂ ਕੱਲ੍ਹ 2:30 ਵਜੇ ਘਰੋਂ ਨਿਕਲਿਆ ਅਤੇ ਬਾਅਦ 'ਚ ਮੇਰੀ ਗੱਲ ਵੀ ਨਹੀਂ ਹੋਈ ਉਹਨਾਂ। ਜਦ ਮੈਂ ਫੋਨ ਕਰਦਾ, ਫੋਨ ਉਹੀ ਚੱਕਦਾ ਪਹਿਲਾਂ। ਤਾਂ ਉਹਦੀ ਮੰਮੀ ਨੇ ਫੋਨ ਚੱਕਿਆ, ਕਹਿੰਦੇ ਉਹ ਕਹਿੰਦੀ ਠੀਕ ਆ। ਮੈਂ ਕਿਹਾ ਪਹੁੰਚ ਗਿਆ ਮੈਂ। ਚਲੋ ਕਹਿੰਦੇ ਠੀਕ ਆ। ਉਹ ਮੈਂ 4:09 'ਤੇ ਮੈਂ ਪੰਜ ਕਰਨ ਲੱਗਾ, ਪੰਜ ਕੀਤਾ ਹੀ ਸੀ ਅਜੇ, ਉਸੇ ਵੇਲੇ ਮੈਨੂੰ ਫੋਨ ਆ ਗਿਆ, ਕਹਿੰਦੇ ਉਹ ਲੱਭਦਾ ਨਹੀਂ ਹੈਗਾ, ਸਾਈਕਲ 'ਤੇ ਕਿਤੇ ਚੱਲ ਗਿਆ ਸੀ ਉਹ।
ਚਲੋ ਸਾਥੀਓ, ਇਹ ਜਿਹੜੀ ਆਪਾਂ ਇਹਨਾਂ ਦੀ ਮਨ ਦੀ ਤਕਲੀਫ ਸੁਣੀ, ਇਹਨਾਂ ਦੀ ਕਹਾਣੀ ਸੁਣੀ ਹੈ, ਤਰਾਸਦੀ ਜਿਹੜੀ ਇਹਨਾਂ ਨਾਲ, ਕਿਉਂਕਿ ਮੈਂ ਜਿਵੇਂ ਪਹਿਲਾਂ ਦੱਸ ਕੇ ਹਟਿਆ ਕਿ ਬੇਟਾ ਜਿਹੜਾ ਆ ਕੁਝ ਗੱਲਾਂ ਨਹੀਂ ਸਮਝਦਾ, ਤਾਂ ਉਹ ਮੰਮੀ ਨੂੰ ਕਹਿੰਦਾ ਮੈਂ ਖੇਡਦਾ ਪਿਆ ਆ, ਮੈਂ ਆ ਗਿਆ, ਤੁਸੀਂ ਵੀ ਬਾਹਰ ਆ ਜਾਓ। ਪਤਾ ਨਹੀਂ ਮਨ 'ਚ ਕਿਹੜੀ ਗੱਲ ਆਈ। ਤਾਂ ਜਿੰਨੀ ਕੁ ਮੇਰੀ ਕੈਲਕੂਲੇਸ਼ਨ ਹੈ ਉਹ ਇਹੀ ਕਹਿੰਦੀ ਹੈ ਕਿ ਬੇਟਾ ਹਲੇ ਬਹੁਤੀ ਦੂਰ ਨਹੀਂ ਗਿਆ ਹੋਣਾ, ਆਲੇ ਦੁਆਲੇ ਪਿੰਡਾਂ 'ਚ ਹੋਣਾ। ਤਾਂ ਰੱਕੜਾ ਢਾਹਾਂ ਦੇ ਆਲੇ ਦੁਆਲੇ ਜਿੰਨੇ ਵੀ ਪਿੰਡ ਆ, ਇੱਧਰ Nawanshahr ਏਰੀਆ, ਉਧਰਲੇ ਪਾਸੇ ਕਾਠਗੜ੍ਹ ਏਰੀਆ, ਰੋਪੜ, ਜਿੰਨੇ ਸਾਡੇ ਭੈਣ ਭਰਾ ਆ, ਸਾਰਿਆਂ ਨੂੰ ਬੇਨਤੀ ਆ ਫੋਟੋ ਨੂੰ ਜਰਾ ਗੌਰ ਨਾਲ ਦੇਖ ਲਓ। ਬੜਾ ਸੋਹਣਾ ਸੁਨੱਖਾ ਮੁੰਡਾ ਹੈ, 18 ਸਾਲ ਦੀ ਏਜ ਹੈ, ਦਵਿੰਦਰ ਇਹਦਾ ਨਾਂ ਆ, ਆਸ਼ੂਮਾਨ ਇਹਨੂੰ ਪਿਆਰ ਨਾਲ ਕਹਿੰਦੇ ਆ। ਔਰ ਜੇਬ 'ਚ ਇੱਕ ਚੁਆਨੀ ਵੀ ਨਹੀਂ ਆ। ਪਤਾ ਨਹੀਂ ਕੱਲ ਦਾ ਕੁਝ ਖਾਧਾ ਹੋਣਾ ਕਿ ਨਹੀਂ ਖਾਧਾ ਹੋਣਾ, ਰਾਤ ਕਿੱਥੇ ਕੱਟੀ ਹੋਣੀ ਆ, ਕਿਉਂਕਿ ਠੰਡ ਤਾਂ ਹੈ ਹੀ ਹੈ, ਰਾਤ ਨੂੰ ਠੰਡ ਹੋ ਜਾਂਦੀ ਹੈ। ਔਰ ਨਿੱਘੇ ਕੱਪੜੇ ਵੀ ਕੋਲ ਨਹੀਂ ਆ, ਇੱਕ ਸ਼ਰਟ ਤੇ ਪੈਂਟ ਪਾਈ ਹੈ। ਤਾਂ ਮਾਂ ਪਿਓ ਦੇ ਦਿਲ ਦੀ ਜਿਹੜੀ ਪੀੜ ਹੈ ਆਪਾਂ ਸਮਝੀਏ। ਇਹ ਫੋਟੋ ਨੂੰ, ਇਹ ਵੀਡੀਓ ਨੂੰ ਸ਼ੇਅਰ ਕਰੀਏ। ਮੈਂ ਆਮੂਮਨ ਨਹੀਂ ਕਹਿੰਦਾ ਵੀਡੀਓ ਸ਼ੇਅਰ ਕਰਨ ਨੂੰ, ਪਰ ਅੱਜ ਤੁਹਾਡੀ ਲੋੜ ਹੈ ਤਾਂ ਜੋ ਇਹਨਾਂ ਦੇ ਘਰ ਦਾ ਚਿਰਾਗ ਜਿਹੜਾ ਆ ਉਹ ਘਰ 'ਚ ਵਾਪਸ ਆਵੇ, ਨਹੀਂ ਤਾਂ ਇਹ ਤਾਂ ਬੁਝੇ ਹੋਏ ਨਜ਼ਰ ਆ ਰਹੇ ਆ। ਇਹਨਾਂ ਆਸ਼ੂ ਦੇ ਘਰ ਵਾਪਸ ਆਉਣ ਨਾਲ, ਦਵਿੰਦਰ ਦੇ ਘਰ ਵਾਪਸ ਆਉਣ ਨਾਲ ਹੀ ਇਹਨਾਂ ਦੇ ਚਿਹਰੇ ਤੇ ਰੌਣਕ ਆਣੀ ਹੈ, ਖੁਸ਼ੀ ਆਣੀ ਹੈ। ਤੇ ਜੇ ਆਪਾਂ ਸਾਰੇ ਰਲ ਕੇ ਕੋਸ਼ਿਸ਼ ਕਰੀਏ, ਮੈਨੂੰ ਉਮੀਦ ਹੈ, ਮੈਨੂੰ ਆਸ ਹੈ, ਹਮੇਸ਼ਾ ਤੁਸੀਂ ਕਿਰਪਾ ਕਰਦੇ ਹੋ, ਤੁਸੀਂ ਕੋਈ ਜਾਦੂ ਮੰਤਰ ਕਰ ਦਿੰਦੇ ਹੋ, ਤੁਸੀਂ ਰੱਬ ਨੂੰ ਅਰਦਾਸ ਬੇਨਤੀ ਕਰਦੇ ਹੋ, ਜਿਸ ਤੋਂ ਬਾਅਦ ਚਮਤਕਾਰ ਹੁੰਦੇ ਆ। ਮੈਨੂੰ ਉਮੀਦ ਹੈ ਤੁਸੀਂ ਸਾਥ ਦਿਓਗੇ। ਔਰ ਖਾਸ ਕਰਕੇ ਬਲਾਚੌਰ ਏਰੀਏ ਵਾਲੇ ਭੈਣਾਂ ਭਰਾਵਾਂ ਨੂੰ ਬੇਨਤੀ ਹੈ, ਕਾਠਗੜ੍ਹ ਵਾਲਿਆਂ ਨੂੰ ਬੇਨਤੀ ਹੈ, ਇੱਧਰ ਨਵੇਂ ਸ਼ਹਿਰ ਏਰੀਏ 'ਚ ਵੀ ਬੇਨਤੀ, ਕਿਉਂਕਿ ਹੋ ਸਕਦਾ ਕਿਸੇ ਦੀ ਬੱਸ ਨਾ ਚੜ੍ਹ ਗਿਆ ਹੋਵੇ।
ਤਾਂ ਸਾਰੇ ਧਿਆਨ ਦਿਓ, ਗੌਰ ਰੱਖਿਓ, ਕਿਉਂਕਿ ਇੱਕ ਹੋਰ ਦਿੱਕਤ ਆਉਂਦੀ ਹੈ ਕਿ ਕਈ ਵੇਲੇ ਇਦਾਂ ਦੇ ਜਿਹੜੇ ਪਿਆਰੇ ਬੱਚੇ ਹੁੰਦੇ ਆ ਨਾ, ਉਹ ਕਿਸੇ ਮਾੜੇ ਬੰਦੇ ਦੇ ਹੱਥ ਆ ਜਾਂਦੇ ਆ, ਫਿਰ ਉਹ ਪਸ਼ੂਆਂ ਦਾ ਕੰਮ ਕਰਾਉਂਦੇ ਜਾਂ ਹੋਰ ਤੰਗ ਪਰੇਸ਼ਾਨ ਕਰਦੇ ਆ। ਐਦਾਂ ਦੀ ਜ਼ਿੰਦਗੀ 'ਚ ਕੋਈ ਘਟਨਾ ਨਾ ਵਾਪਰੇ, ਉਹਦੇ ਕਰਕੇ ਅਸੀਂ ਚਿੰਤਤ ਹੈ ਤੇ ਜਲਦੀ ਉਹ ਆਪਣੇ ਘਰ ਵਾਪਸ ਆਵੇ। ਇਹਦੇ ਲਈ ਆਪਾਂ ਇਹ ਵੀਡੀਓ ਨੂੰ ਸ਼ੇਅਰ ਕਰਨਾ, ਫੋਟੋ ਨੂੰ ਸ਼ੇਅਰ ਕਰਨਾ, ਔਰ ਜੇ ਕਿਤੇ ਤੁਹਾਨੂੰ ਦਵਿੰਦਰ ਨਜ਼ਰ ਆਂਦਾ, ਉਹਨੂੰ ਕਹਿਣਾ ਕੁਝ ਨਹੀਂ, ਬਿਠਾ ਲੈਣਾ, ਰੋਟੀ ਪਾਣੀ ਖਿਲਾ ਦੇਣੀ ਹੈ, ਸਾਨੂੰ ਇਤਲਾਹ ਕਰ ਦੇਣੀ ਹੈ। ਗੁਪਤ ਮਾਨ ਵੀ ਸਾਡੇ ਚੈਨਲ ਵੱਲੋਂ ਦਿੱਤਾ ਜਾਊਗਾ ਔਰ ਨੰਬਰ ਮੈਂ ਦਵਿੰਦਰ ਦੇ ਪਿਤਾ ਜੀ ਦਾ ਤੁਹਾਡੇ ਤੱਕ ਪੜਦਾ ਕਰ ਦੇਣਾ। ਜੀ ਭਾਜੀ, ਤੁਹਾਡਾ ਨੰਬਰ?
75890 ਜੀ 62927, ਦੂਜਾ ਨੰਬਰ 95308 35128 ਜੀ।
ਦੁਬਾਰਾ ਦੀ ਨੰਬਰ ਬੋਲ ਦਿਓ।
75890 62927, 95308 35128 ਜੀ।
ਠੀਕ ਹੈ, ਤਾਂ ਭਾਜੀ ਹੁਣ ਤਾਂ ਨੰਬਰ ਤੋਂ ਹੀ ਸੁਣ ਲਿਆ। ਆਸ਼ੂ ਦੀ ਤਸਵੀਰ ਫਿਰ ਤੋਂ ਸਕਰੀਨ ਤੇ ਚੱਲ ਰਹੀ ਹੈ, ਬਾਰ-ਬਾਰ ਚੱਲ ਰਹੀ ਹੈ। ਕਿਰਪਾ ਕਰਕੇ ਇਸ ਚਿਹਰੇ ਨੂੰ ਪਛਾਣੋ, ਇਹ ਬੱਚੇ ਨੂੰ ਪਛਾਣੋ, ਤਾਂ ਜੋ ਅਸੀਂ ਕੋਸ਼ਿਸ਼ ਕਰ ਸਕੀਏ ਤੇ ਬੱਚਾ ਆਪਣੇ ਘਰ ਵਾਪਸ ਆਪਣੇ ਮਾਪਿਓ ਕੋਲ ਪਹੁੰਚੇ। ਮਾਪਿਓ ਦੀਆਂ ਆਂਦਰਾਂ ਹੁੰਦੀਆਂ, ਜਿਹੜੇ ਮਾਪਿਓ ਨੇ ਉਹਨਾਂ ਨੂੰ ਪਤਾ ਕਿ ਕਿੰਨੀ ਤਕਲੀਫ 'ਚ ਹੈ। ਉਹ ਸਮਝ ਸਕਦੇ ਇਹਨਾਂ ਦੀ ਪੀੜ, ਇਹਨਾਂ ਦੀ ਤਕਲੀਫ ਤੇ ਆਪਾਂ ਰਲ ਮਿਲ ਕੇ ਮਦਦ ਕਰੀਏ। ਬਹੁਤ ਬਹੁਤ ਸ਼ੁਕਰੀਆ।